ਅੱਜ ਫਿਟਵਾਈਕਰ ਕਲੱਬ ਦੇ ਚਾਰ ਸਾਇਕਲਿਸਟ ਵੱਲੋਂ ਓਡੈਕਸ ਇੰਡੀਆ ਫਲੈਕਸੀ ਰੇਸ ਲਈ ਰਵਾਨਾ ਹੋਏ। ਇਹ ਰੇਸ 24 ਘੰਟੇ 417 ਕਿਲੋਮੀਟਰ ਪੂਰੇ ਕਰਕੇ ਗੁੜਗਾਉਂ ਵਿਖੇ ਜਾ ਕੇ ਸਮਾਪਤ ਹੋਵੇਗੀ।
ਕੀ ਨਾਮ ਭਾਜੀ ਆਪਣਾ?
ਮੈਂ ਗੋਵਿੰਦਰ ਕੁਮਾਰ ਜੀ, ਮੈਂ ਸਾਈਕਲਿਸਟ 20 ਅਪ੍ਰੈਲ 21 ਚ ਸ਼ੁਰੂ ਕੀਤੀ ਸੀਗੀ ਔਰ ਅੱਜ ਅਸੀਂ, ਮੈਂ, ਮੇਰੇ ਨਾਲ ਦਲਵੀਰ ਸਿੰਘ ਰੈਸੀ, ਕ੍ਰਿਸ਼ਨ ਕੁਮਾਰ ਔਰ ਦੌਲਤ ਸਿੰਘ ਜੀ, ਅਸੀਂ ਚਾਰ ਜਣੇ ਓਡੈਕਸ ਇੰਡੀਆ ਜਿਹੜੀ ਫਲੈਚੀ ਰੇਸ ਹੈ ਦਿੱਲੀ ਰੈਂਟ ਰੋਡ ਦੀ, ਉਹ ਬੁੱਕ ਕੀਤੀ ਹੋਈ ਹੈ। ਉਹਦੇ ਵਿੱਚ ਅਸੀਂ ਤਕਰੀਬਨ 40 ਪਾਰਟੀਸਪੈਂਟ ਹੈਗੇ ਆ ਵੱਖ-ਵੱਖ ਇੰਡੀਆ ਦੇ ਵਿੱਚੋਂ। ਤੋਂ ਅੱਜ ਅਸੀਂ 417 ਕਿਲੋਮੀਟਰ ਕਰਕੇ ਇੱਥੋਂ ਸ਼ੁਰੂ ਕਰਕੇ ਤੇ 417 ਕਿਲੋਮੀਟਰ ਕੱਲ 11 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਗੁੜਗਾਵਾਂ ਪਹੁੰਚਣਾ ਹੈ।
ਮਤਲਬ ਇਹ 24 ਘੰਟੇ ਤੁਸੀਂ ਕਿਸ ਤਰ੍ਹਾਂ ਰੇਸ ਪੂਰੀ ਲਗਾਤਾਰ ਚੱਲੋਗੇ, ਕਿਸ ਤਰ੍ਹਾਂ ਕਰੋਗੇ?
ਸਾਨੂੰ ਇਸ ਵਿੱਚ ਸਾਨੂੰ ਲਗਾਤਾਰ ਹੀ ਤਕਰੀਬਨ ਚੱਲਣਾ ਪੈਣਾ, ਕਿਉਂਕਿ ਮੌਸਮ ਦੀ ਮੱਦੇਨਜ਼ਰ ਰੱਖਦੇ ਹਵਾ ਦਾ ਵਿੰਡ ਬਹੁਤ ਤੇਜ਼ ਹੈ ਤੇ ਇਸ ਕਰਕੇ ਸਾਨੂੰ ਹੁਣ 24 ਘੰਟੇ ਹੀ ਲਗਾਤਾਰ ਚੱਲਣਾ ਪਏਗਾ।
ਜਿਹੜੀ ਇਹ ਇਵੈਂਟ ਆ, ਇਹ ਪਹਿਲਾਂ ਵੀ ਹੋਈ ਕਿ ਪਹਿਲੀ ਵਾਰ ਤੁਸੀਂ ਪਾਰਟਿਸਿਪੇਟ ਕਰ, ਪਹਿਲਾਂ ਵੀ ਹੁੰਦੀ ਰਹੀ ਹੈ?
ਨਹੀਂ, ਇਹ ਇਵੈਂਟ ਪਹਿਲਾਂ ਵੀ ਆਰਗੇਨਾਈਜ਼ ਹੁੰਦੀਆਂ ਰਹੀਆਂ ਆ, ਲੇਕਿਨ ਅਸੀਂ ਇਹਦੇ ਵਿੱਚ ਪਹਿਲੀ ਵਾਰੀ ਹਿੱਸਾ ਲੈ ਰਹੇ ਹਾਂ।
ਹੁਸ਼ਿਆਰਪੁਰ ਤੋਂ ਕਿੰਨੇ ਬੰਦੇ ਜਾ ਰਹੇ ਆ?
ਹੁਸ਼ਿਆਰਪੁਰ ਚੋਂ ਤਿੰਨ ਬੰਦੇ ਔਰ ਇੱਕ ਬੰਦਾ ਜਲੰਧਰ ਤੋਂ ਜਾ ਰਿਹਾ ਹੈ।
ਚਾਰ ਟੋਟਲ ਜਾ ਰਹੇ। ਪੰਜਾਬ ਤੋਂ ਬਾਕੀ ਹੋਰ ਇਲਾਕੇ ਤੋਂ ਵੀ ਜਾ ਰਹੇ?
ਕਿੰਨੇ 40 ਬੰਦੇ ਜਾ ਰਹੇ ਨੇ ਪੰਜਾਬ ਚ ਨਹੀਂ, ਆਲ ਓਵਰ ਇੰਡੀਆ ਚੋਂ।
40 ਬੰਦੇ ਨੇ ਪਾਰਟਿਸਿਪੇਟ ਕੀਤਾ?
ਜੀ।
ਇਹ 'ਚ ਕੋਈ ਰੇਸ਼ੋ ਵੀ ਨਹੀਂ ਜਿਹੜਾ ਫਸਟ, ਸੈਕੰਡ, ਥਰਡ ਕਿਸ?
ਨਹੀਂ, ਫਸਟ ਸੈਕੰਡ ਨਹੀਂ, ਇਹਦੇ ਚ ਟਾਈਮ ਬਾਉਂਡ ਹੈ, 24 ਘੰਟੇ ਦੇ ਅੰਦਰ ਅੰਦਰ ਅਸੀਂ ਪਹੁੰਚਣਾ ਹੀ ਪਹੁੰਚਣਾ।
ਤੁਸੀਂ ਲਗਾਤਾਰ ਇਹਨੂੰ?
ਲਗਾਤਾਰ ਅਸੀਂ ਇਹਨੂੰ ਕੰਟੀਨਿਊ ਹੀ ਰੱਖਾਂਗੇ। ਜੇ ਮੌਸਮ ਨੇ ਸਾਥ ਦੇ ਦਿੱਤਾ ਤੇ ਫਿਰ ਹੋ ਸਕਦਾ ਅਸੀਂ ਰੈਸਟ ਕਰ ਲਈਏ, ਨਹੀਂ ਤਾਂ ਕੰਟੀਨਿਊ ਰਵਾਂਗੇ।
ਮੇਰਾ ਨਾਮ ਦਲਵੀਰ ਸਿੰਘ ਰੈਸੀ ਹੈ। ਮੈਂ Hoshiarpur ਫਿਟ ਬਾਈਕਰਸ ਕਲੱਬ ਨੂੰ ਬਿਲੋਂਗ ਕਰਦਾ।
ਤੇ ਕਦੋਂ ਤੁਸੀਂ ਇਹ ਸਾਈਕਲਿੰਗ ਵਿੱਚ ਆਏ ਸੀਗੇ?
2021 ਚ ਮੈਂ ਸਾਈਕਲਿੰਗ ਸ਼ੁਰੂ ਕੀਤੀ ਸੀ। ਮੈਂ ਫਿਟ ਬਾਈਕਰ ਕਲੱਬ ਦੇ ਨਾਲ ਰੋਜ਼ਾਨਾ ਹੀ ਸਾਈਕਲਿੰਗ ਕਰਦਾ ਔਰ ਲੌਂਗ ਡਿਸਟੈਂਸ ਰਾਈਡ ਹੁਣ ਆਪਾਂ ਕਰਨ ਲੱਗ ਗਏ ਹਾਂ ਕਾਫੀ ਦੇਰ ਤੋਂ। ਮੇਰੇ ਨਾਲ ਗੋਵਿੰਦਰ ਜੀ ਹੁੰਦੇ, ਅਸੀਂ ਦੋਨੋਂ ਰਾਈਡਰ ਬਡੀ ਹਾਂ ਜੀ।
ਅੱਜ ਜਿਹੜੀ ਤੁਸੀਂ ਰੇਸ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ 417 ਕਿਲੋਮੀਟਰ 24 ਘੰਟੇ ਜੇ ਪੋਸੀਬਲ ਹੈ?
ਪੋਸੀਬਲ ਤਾਂ ਹੈ, ਕਿਉਂਕਿ ਜੇ ਰੱਖੀ ਹੋਈ ਹੈ ਤਾਂ ਇੰਨਾ ਟਾਈਮ 'ਚ ਕਰਨੀ ਤਾਂ ਹੈ। ਬਾਕੀ ਅੱਜ ਮੌਸਮ ਥੋੜਾ ਜਿਹਾ ਤੰਗ ਕਰ ਰਿਹਾ, ਵਿੰਡ ਹੈਡਵਿੰਡ ਹੋਏਗੀ, ਫਿਰ ਦੇਖਦੇ ਹਾਂ, ਉਸੇ ਹਿਸਾਬ ਨਾਲ ਸਟ੍ਰੈਟਜੀ ਬਣਾਵਾਂਗੇ ਅਸੀਂ ਆਪਣੀ। ਤੇ ਉੱਦਾਂ ਅਸੀਂ ਲੌਂਗ ਡਿਸਟੈਂਸ ਰਾਈਡਸ ਕਰਦੇ ਰਹੇ ਹਾਂ, 1000 ਕਿਲੋਮੀਟਰ, 1200 ਕਿਲੋਮੀਟਰ ਕੀਤੀਆਂ ਹੋਈਆਂ। ਮੈਂ ਪੈਰਿਸ ਵੀ ਕਰਕੇ ਆਇਆ ਤੇ ਇਹ ਫਲੈਸ਼ੀ ਮੈਂ ਫਸਟ ਟਾਈਮ ਕਰ ਰਿਹਾ ਔਰ ਦੇਖਦੇ ਹਾਂ, ਇੰਜੋਏ ਕਰਾਂਗੇ, ਦੇਖ ਕਿਸ ਤਰ੍ਹਾਂ ਦੀ ਹੁੰਦੀ ਹੈ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ 417 ਕਿਲੋਮੀਟਰ ਲਗਾਤਾਰ?
ਨਹੀਂ, ਪੂਰਾ
ਕੋਈ ਮਤਲਬ ਰੁਕਣਾ ਨਹੀਂ, ਮਤਲਬ ਲਗਾਤਾਰ ਚੱਲਣਾ ਹੈ, ਕਿਉਂਕਿ ਕਾਫੀ ਡਿਸਟੈਂਸ ਹੈਗਾ 417 ਕਿਲੋਮੀਟਰ, 24 ਘੰਟੇ ਪਾਰ ਕਰਨਾ ਵੀ ਸੌਖਾ ਨਹੀਂ ਹੈਗਾ।
ਨਹੀਂ, ਹਾਂ, ਹੈ ਤਾਂ ਸਹੀ, ਚੈਲੰਜ ਤਾਂ ਹੈ, ਬਟ ਦੇਖਦੇ ਹਾਂ ਹੁਣ ਕਿਸ ਤਰ੍ਹਾਂ ਹੁੰਦਾ ਹੈ, ਕਿੱਦਾਂ ਦਾ ਵਕਤ ਆਏਗਾ।
ਇਹ ਨਸ਼ਿਆਂ ਨੂੰ ਲੈ ਕੇ ਤੁਸੀਂ ਕੀ ਪ੍ਰੇਰਿਤ ਕਰੋਗੇ ਅੱਜ ਯੁਵਾ ਪੀੜ੍ਹੀ ਨੂੰ?
ਨਹੀਂ, ਮੈਂ ਖੁਦ ਕਵਾਂਗਾ ਕਿ ਇਸ ਚੀਜ਼ ਨੂੰ, ਨਸ਼ਿਆਂ ਨੂੰ ਬਿਲਕੁਲ ਵੀ ਇਹਨਾਂ ਦੇ ਅਗੇਂਸਟ ਹੋਵੋ। ਅਸੀਂ ਵੀ ਆਪਣੀ ਰੈਲੀ ਨੂੰ ਸਮਰਪਿਤ ਕਰਾਂਗੇ ਕਿ ਗੌਰਮੈਂਟ ਨੂੰ ਕਹਾਂਗੇ ਕਿ ਨਸ਼ਿਆਂ ਦੇ ਖਿਲਾਫ ਜੋ ਵੀ ਮੁਹਿੰਮ ਹੈ, ਖੂਬ ਦਮ ਨਾਲ ਚਲਾਈ ਜਾਵੇ ਔਰ ਅਸੀਂ ਰੈਲੀਆਂ ਵੀ ਕਰਦੇ ਰਹਿੰਦੇ ਹਾਂ ਰਿਸਾਈਕਲਿੰਗ ਔਰ ਹੋਰ ਵੀ ਕਰਾਂਗੇ।